ਇਹ ਖੁਦੋਂ ਆਉਂਦਾ। ਆਮੀਨਾ ਲੋ। ਹਰ ਇੱਕ ਸਰਜੇ ਲਈ ਬਾਹਰ ਅੰਦਰ ਹੈ। ਬਾਹਰ ਹੈ। ਪੰਜਾਬ ਸਰਕਾਰ ਵੱਲੋਂ ਨਸ਼ੇ ਦੇ ਖਿਲਾਫ ਜਿਹੜਾ ਅਭਿਆਨ ਚਲਾਇਆ ਗਿਆ ਉਸ ਨੂੰ ਹੋਰ ਕਾਰਗਰ ਬਣਾਉਣ ਲਈ ਹੋਰ ਸਖਤੀ ਨਾਲ ਲਾਗੂ ਕਰਨ ਲਈ ਤੇ ਹੋਰ ਜ਼ਿਆਦਾ ਇਫੈਕਟਿਵ ਬਣਾਉਣ ਲਈ ਉਸ ਦੀ ਲੜੀ ਵਿੱਚ ਬਠਿੰਡਾ ਪੁਲਿਸ ਵੱਲੋਂ ਅੱਜ ਸਬ-ਡਿਵੀਜ਼ਨ ਮੌੜ ਦੇ थाना ਮੌੜ ਦੇ ਇੱਕ ਪਿੰਡ ਜੋਧਪੁਰ ਪਾਕਾ ਵਿੱਚ ਸੀ ਸਰਚਿੰਗ ਆਪਰੇਸ਼ਨ ਕੀਤਾ ਗਿਆ ਜਿਸ ਦੇ ਤहत ਅਸੀਂ ਜਿਹੜੇ ਸ਼ੱਕੀ ਕੋਸ਼ ਸੀਗੇ ਜਿਨ੍ਹਾਂ ਦੀਆਂ ਲਿਸਟਾਂ ਪਹਿਲਾਂ ਸਾਡੇ ਵੱਲੋਂ ਤਿਆਰ ਕੀਤੀਆਂ ਗਈਆਂ ਸੀ ਜਿਨ੍ਹਾਂ ਦੇ ਖਿਲਾਫ ਇਹਨਾਂ ਪਰਚੇ ਦਰਜ ਨੇ ਜਾਂ ਪਬਲਿਕ ਨੇ ਜਿਹੜੀਆਂ ਸਾਨੂੰ ਕੋਈ ਲਿਸਟਾਂ ਦਿੱਤੀਆਂ ਜਿਨ੍ਹਾਂ ਤੇ ਪਬਲਿਕ ਸ਼ੱਕ ਜ਼ਾਹਰ ਕਰਦੀ ਸੀ ਉਹਨਾਂ ਦੀ ਚੰਗੀ ਤਰ੍ਹਾਂ ਤਲਾਸ਼ੀ ਲਈ ਕੀਤੀ ਉਹਨਾਂ ਦੇ ਘਰ ਵੀ ਸਰਚ ਕੀਤੇ ਇਸ ਸਾਜ ਦੇ ਦਰਹਾਂ ਸਿਕੂ ਸ਼ੱਕੀ ਵਕੀ ਜਿਹੜੇ ਕਾਬੂ ਕੀਤੇ ਆ ਤੇ ਉਹਨਾਂ ਦੀ ਚੰਗੀ ਤਰ੍ਹਾਂ ਗਹਿਰਾਈ ਨਾਲ ਉਹ ਪੁੱਛਕਿਛ ਕੀਤੀ ਜਾਊਗੀ ਇਸ ਤਰ੍ਹਾਂ ਦੀਆਂ ਜਿਹੜੀਆਂ ਸਰਚਾਂ ਨੇ ਇਸ ਤਰ੍ਹਾਂ ਦੇ ਜਿਹੜੇ ਨਸ਼ੇ ਦੇ ਖਿਲਾਫ ਜਿਹੜੇ ਅਭਿਆਨ ਨੇ ਇਹ ਆਉਣ ਵਾਲੇ ਸਮੇਂ ਵਿੱਚ ਲਗਾਤਾਰ ਲੱਗੂ ਰਹਿਣਗੇ